ਗੱਲ ਕਰਾਂਗੇ ਪੰਜਾਬ ਸਰਕਾਰ ਦੀ, ਮੁੱਖ ਮੰਤਰੀ ਪੰਜਾਬ ਦੀ। ਸੋ ਆਪਾਂ ਨੂੰ ਪਤਾ ਕਿ ਹੜ੍ਹ ਜਿਹੜੇ ਬੜੇ ਆਏ ਹੋਏ ਆ ਇਲਾਕਿਆਂ ਦੇ ਵਿੱਚ, ਤਾਂ ਹੜ੍ਹਾਂ ਦੀ ਮਾਰ ਲੋਕ ਝੱਲ ਰਹੇ ਆ। ਤਾਂ ਇਹਦੇ ਸੰਬੰਧ ਵਿੱਚ ਇੱਕ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਜਿਹੜਾ ਲਿਆ ਗਿਆ ਹੈ। ਮੁੱਖ ਮੰਤਰੀ ਪੰਜਾਬ ਦੇ ਵੱਲੋਂ ਟਵੀਟ ਕਰਕੇ ਇਹ ਜਾਣਕਾਰੀ ਹੈ ਜਿਹੜੀ ਉਹ ਦਿੱਤੀ ਗਈ ਹੈ। ਸੋ ਆਹ ਸਕਰੀਨ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਟਵੀਟ ਤੁਸੀਂ ਦੇਖ ਸਕਦੇ ਹੋ। ਸੋ ਇਹਦੇ ਵਿੱਚ ਲਿਖਿਆ ਹੈ ਕਿ ਕੁਦਰਤ ਦੀ ਮਾਰ ਅੱਗੇ ਕਿਸੇ ਦਾ ਜ਼ੋਰ ਨਹੀਂ, ਪਰ ਆਪਾਂ ਰਲ ਮਿਲ ਕੇ ਇਸ ਔਖੀ ਘੜੀ ਦੇ ਵਿੱਚ ਇੱਕ ਦੂਜੇ ਨਾਲ ਖੜੀਏ। ਮੈਂ ਅਤੇ ਸਾਡੇ ਸਾਰੇ ਮੰਤਰੀ ਸਾਹਿਬਾਨ ਤੇ ਵਿਧਾਇਕ ਆਪਣੇ ਇੱਕ ਮਹੀਨੇ ਦੀ ਤਨਖਾਹ ਹੜ੍ਹ ਨਾਲ ਪ੍ਰਭਾਵਿਤ ਲੋਕਾਂ ਦੀ ਮਦਦ ਅਤੇ ਰਾਹਤ ਕਾਰਜਾਂ ਲਈ ਦੇ ਰਹੇ ਆ। ਸਾਡੀ ਸਰਕਾਰ ਅਤੇ ਪ੍ਰਸ਼ਾਸਨ ਪੂਰੀ ਤਰ੍ਹਾਂ ਤਨਦੇਹੀ ਨਾਲ ਲੋਕਾਂ ਦੇ ਨਾਲ ਖੜ੍ਹੇ ਨੇ। ਪਰਮਾਤਮਾ ਅੱਗੇ ਅਰਦਾਸ, ਜਲਦ ਸਾਰੇ ਹਾਲਾਤ ਠੀਕ ਹੋਣਗੇ। ਤਾਂ ਕਿਤੇ ਨਾ ਕਿਤੇ ਕੁਝ ਨਾ ਕੁਝ ਰਾਹਤ ਹੈ ਜਿਹੜੀ ਉਹ ਲੋਕਾਂ ਨੂੰ ਮਿਲੂ। ਇੱਕ ਚੰਗਾ ਫੈਸਲਾ ਹੀ ਆਪਾਂ ਕਹਿ ਸਕਦੇ ਹਾਂ। ਮਹੀਨੇ ਦੀ ਕੀ, 2 ਮਹੀਨਿਆਂ ਦੀ ਵੀ ਮੰਤਰੀ ਤੇ ਵਿਧਾਇਕ ਤਨਖਾਹ ਦੇ ਦੇਣਾ, ਤਾਂ ਕਿਤੇ ਨਾ ਕਿਤੇ ਸਹਾਰਾ ਜਿਹੜਾ ਲੋਕਾਂ ਨੂੰ ਲੱਗ ਜਾਣਾ ਹੈ। ਬਾਕੀ ਪੰਜਾਬ ਦੇ ਲੋਕ ਨੇ, ਬਾਕੀ ਤੁਸੀਂ ਆਹ ਫੋਟੋਆਂ ਵੀ ਦੇਖ ਸਕਦੇ ਹੋ। ਸੋ ਲਗਭਗ 300 ਦੇ ਕਰੀਬ ਟਰਾਲੀ ਹੈ ਜਿਹੜੀ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਬੰਨੀ ਚੱਲ ਪਈ ਹੈ। ਇਸ ਤੋਂ ਇਲਾਵਾ ਪੰਜਾਬ ਦੇ ਸਿੰਗਰ ਵੀ ਜਿਹੜੇ ਉਹ ਸਾਹਮਣੇ ਆਏ, ਜਿਹਦੇ ਵਿੱਚ ਜੱਸੀ ਜਸਵੀਰ, ਦਿਲਜੀਤ ਦੋਸਾਂਝ, ਸਤਿੰਦਰ ਸਰਤਾਜ ਤੇ ਹੋਰ ਨਾਮੀ ਕਲਾਕਾਰ ਨੇ, ਜਿਨ੍ਹਾਂ ਨੇ ਕਿਹਾ ਕਿ ਭਈ ਅਸੀਂ ਪੰਜਾਬ ਨਾਲ ਖੜ੍ਹੇ ਹਾਂ, ਜਿੰਨੀ ਮਦਦ ਹੋ ਸਕੀ ਅਸੀਂ ਕਰਾਂਗੇ। ਤਾਂ ਲੋਕ ਪੰਜਾਬ ਦੇ ਵੀ ਜਿਹੜੇ ਉਹ ਚੱਲ ਪਏ ਆ ਹੜ੍ਹ ਪ੍ਰਭਾਵਿਤ ਇਲਾਕਿਆਂ ਬੰਨੀ। ਸੋ ਟਰਾਲੀਆਂ ਦੇ ਵਿੱਚ ਸਾਰਾ ਸਮਾਨ ਲੱਦਿਆ ਹੋਇਆ ਹੈ, ਜੋ ਜ਼ਰੂਰਤ ਵਸਤੂਆਂ ਨੇ। ਤਾਂ ਕੋਈ ਮੱਝਾਂ ਲਈ ਚਾਰਾ ਭੇਜ ਰਿਹਾ ਹੈ, ਕੋਈ ਇਨਸਾਨਾਂ ਲਈ ਰੋਟੀ ਪਾਣੀ ਦਾ ਪ੍ਰਬੰਧ ਕਰ ਰਿਹਾ ਹੈ, ਕੋਈ ਪਾਣੀ ਲਿਜਾ ਰਿਹਾ ਹੈ। ਬਾਕੀ ਇਹ ਹੈ ਭਾਈ ਹੈ ਪੰਜਾਬ ਹੈ, ਇਹ ਤਾਂ ਬਾਹਰਲੀਆਂ ਸਟੇਟਾਂ ਨੂੰ ਨਹੀਂ ਭੁੱਖਾ ਮਰਨ ਦਿੰਦਾ। ਤੇ ਇਹ ਗੱਲ ਤਾਂ ਫਿਰ ਜਿਹੜੀ ਆਪਣੇ ਪੰਜਾਬੀਆਂ ਤੇ, ਇਹਦਾ ਖੁਦ ਆਪਣੇ ਪੰਜਾਬੀ ਭਰਾ ਨੇ, ਤਾਂ ਇਹਨਾਂ ਨੂੰ ਕਿਵੇਂ ਭੁੱਖਾ ਮਰਨ ਦੇ ਦੂਗਾ? ਕੁਦਰਤ ਦੀ ਕਰੋਪੀ ਅੱਗੇ ਜ਼ੋਰ ਨਹੀਂ ਚੱਲਦਾ। ਬਹੁਤ ਬੇਜ਼ਬਾਨ ਜਿਹੜੇ ਵਿਚਾਰੇ ਕਿੱਲਿਆਂ ਤੇ ਖੜ੍ਹੇ ਰਹਿ ਗਏ, ਕਿਸੇ ਦੇ ਹੱਥ ਵੱਸ ਦੀ ਗੱਲ ਨਹੀਂ ਸੀ, ਪਾਣੀ ਇੰਨਾ ਆ ਗਿਆ। ਉਹ ਦੁੱਖ ਆ ਜਿਹੜਾ ਕਦੇ ਵੀ ਨਹੀਂ ਮਿਟ ਸਕਦਾ, ਦੁੱਖ ਹਮੇਸ਼ਾ ਜ਼ਿੰਦਗੀ ਦੇ ਵਿੱਚ ਰਹਿੰਦਾ ਹੈ, ਕਿਉਂਕਿ ਡੰਗਰ ਪਸ਼ੂ ਵੀ ਆਪਣੇ ਇੱਕ ਪਰਿਵਾਰ ਦਾ ਹਿੱਸਾ ਬਣ ਜਾਂਦੇ ਹੈ, ਇੱਕ ਪਰਿਵਾਰ ਦੇ ਮੈਂਬਰਾਂ ਦੀ ਤਰ੍ਹਾਂ ਹੁੰਦੇ ਨੇ, ਉਹ ਵੀ ਨਹੀਂ ਝੱਲੇ ਜਾਂਦੇ, ਉਹਨਾਂ ਦੀ ਜਿਹੜੀ ਡੈਥ ਹੋ ਜਾਂਦੀ ਹੈ। ਪਰ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਕਿਤੇ ਨਾ ਕਿਤੇ ਲੋਕ ਜਿਹੜਾ ਕੋਸ਼ਿਸ਼ ਪੂਰੀ ਕਰ ਰਹੇ ਹੈ। ਤਾਂ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਪਹੁੰਚਾਓ ਤੇ ਲੋਕਾਂ ਨੂੰ ਵੀ ਬੇਨਤੀ ਹੈ, ਜਿੰਨੇ ਜੋਗੇ ਹੈਗੇ ਆ, ਪਿੰਡਾਂ ਦੇ ਵਿੱਚ ਰਾਸ਼ਨ ਇਕੱਠਾ ਹੁੰਦਾ ਹੈ, ਕੋਈ ਰੋਟੀਆਂ ਇਕੱਠੀਆਂ ਹੁੰਦੀਆਂ ਨੇ, ਜੋ ਵੀ ਜ਼ਰੂਰੀ ਵਸਤੂ ਹੈ, ਸਮਾਨ ਹੈ, ਖਾਸ ਕਰਕੇ ਉਹਨਾਂ ਬੇਜ਼ਬਾਨਾਂ ਲਈ, ਤਾਂ ਉਹਨਾਂ ਲਈ ਜ਼ਰੂਰ ਇਕੱਠਾ ਕਰੋ। ਕੋਈ ਆਪ ਤੁਹਾਡੇ ਪਿੰਡ ਦੇ ਵਿੱਚ ਨਹੀਂ ਜਾ ਸਕਦਾ, ਤੁਹਾਡੇ ਨੇੜਲੇ ਪਿੰਡਾਂ ਦੇ ਜਾ ਰਹੇ ਹੈ, ਤਾਂ ਉਹ ਸਾਰਾ ਰਾਸ਼ਨ ਹੈ ਜਿਹੜਾ ਉੱਥੇ ਪਹੁੰਚਾ ਦਿਓ।